ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸਰਵਣ ਕਰ ਰਹੇ ਹਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਕਥਾ, ਜੋ ਕਿ ਪਿੱਛੇ ਅਸੀਂ ਸਰਵਣ ਕੀਤੀ ਸੀ ਕਿ ਪਾਪੀ ਜੋ ਚੰਦੂ ਦੀਵਾਨ ਸੀ ਉਸ ਨੂੰ ਕਿਵੇਂ ਮਾਰਿਆ ਗਿਆ। ਸੋ ਉਸੇ ਕਥਾ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਅੱਜ। ਸੋ ਪਿਛਲੀ ਕਥਾ ਦੇ ਵਿੱਚ ਸੀ ਕਿ ਚੰਦੂ ਦੀਵਾਨ ਨੇ ਗੁਰੂ ਜੀ ਨੂੰ ਚਿੱਠੀ ਲਿਖੀ ਸੀ ਔਰ ਗੁਰੂ ਜੀ ਨੇ ਉੱਤਰ ਦੇ ਕੇ ਦੂਤਾਂ ਨੂੰ ਵਾਪਸ ਭੇਜਿਆ ਸੀ। ਦੂਤਾਂ ਨੇ ਸੁਨੇਹਾ ਦੇਣਾ। ਦੂਤਾਂ ਨੇ ਦਿੱਲੀ ਪਹੁੰਚ ਕੇ ਚੰਦੂ ਸ਼ਾਹ ਨੂੰ ਸਾਰਾ ਸੁਨੇਹਾ ਦਿੱਤਾ। ਚੰਦੂ ਦਾ ਮਨ ਬਹੁਤ ਦੁਖੀ ਹੋਇਆ। ਦੋ ਘੜੀਆਂ ਦੁੱਖ ਕਰਕੇ ਪੁੱਛਣ ਲੱਗਾ, ਤੁਸੀਂ ਉਸ ਨੂੰ ਕਿਸ ਹਾਲਤ ਵਿੱਚ ਦੇਖ ਆਏ ਹੋ? ਦੂਤ ਬੋਲੇ, ਇਸ ਵਕਤ ਉਹਨਾਂ ਦੀ ਸ਼ੋਭਾ ਕਹੀ ਨਹੀਂ ਜਾ ਸਕਦੀ। ਕਲਗੀ ਮੱਥੇ ਤੇ ਬੱਧੀ ਹੋਈ ਚਮਕ ਰਹੀ ਹੈ, ਗਲ ਵਿੱਚ ਮੋਤੀਆਂ ਦੀ ਮਾਲਾ ਸ਼ੋਭ ਰਹੀ ਹੈ, ਗਾਤਰਾ ਕਮਰ ਕਸਾ ਕਰ ਦੋ ਕਰਕੇ ਦੋ ਤਲਵਾਰਾਂ ਪਹਿਨੀਆਂ ਹੋਈਆਂ ਹਨ ਅਤੇ ਤਖਤ 'ਤੇ ਬੈਠ ਕੇ ਪਾਤਸ਼ਾਹੀ ਹਕੂਮਤ ਵਾਂਗ ਕਚਹਿਰੀ ਕਰਦੇ ਹਨ। ਸਭ ਸਿੱਖ ਫੌਜੀ ਲਿਬਾਸ ਵਿੱਚ ਹਨ, ਰੋਜ਼ ਸ਼ਿਕਾਰ ਖੇਡਣ ਜਾਂਦੇ ਹਨ। ਇਸ ਵਕਤ ਗੁਰੂ ਜੀ ਬੀਰ ਰਸ ਵਿੱਚ ਪੂਰੇ ਹੋਏ ਹਨ। ਉਹਨਾਂ ਦੇ ਮਨ ਵਿੱਚ ਰੱਤੀ ਭਰ ਵੀ ਕਿਸੇ ਦਾ ਡਰ ਨਹੀਂ, ਸੋ ਆਪ ਪੂਰੀ ਤਰ੍ਹਾਂ ਸੁਚੇਤ ਰਹਿਣਾ। ਚੰਦੂ ਸ਼ਾਹ ਮਨ ਵਿੱਚ ਬਹੁਤ ਤਪਦਾ ਰਿਹਾ। ਅੰਤ ਵਿੱਚ ਇਹ ਪੱਕੀ ਕੀਤੀ ਕਿ ਜਿਸ ਤਰ੍ਹਾਂ ਹੋ ਸਕੇ ਗੁਰੂ ਹਰਗੋਬਿੰਦ ਜੀ ਨੂੰ ਕਾਬੂ ਕਰੀਏ। ਇੱਕ ਦਿਨ ਪਾਤਸ਼ਾਹ ਪਾਸ ਬੈਠੇ ਚੰਦੂ ਨੇ ਗੱਲ ਛੇੜੀ ਕਿ ਪਾਤਸ਼ਾਹ ਸਲਾਮਤ, ਮਾਝੇ ਦੇਸ਼ ਵੱਲ ਆਪ ਧਿਆਨ ਦਿਓ, ਮਾਝਾ ਦੇਸ਼ ਬਹੁਤ ਵਿਗੜ ਗਿਆ ਹੈ। ਪਾਤਸ਼ਾਹ ਨੇ ਗੱਲ ਟੋਕ ਕੇ ਪੁੱਛਿਆ, ਇਹ ਤਾਂ ਦੱਸੋ ਕਿ ਜਦੋਂ ਗੁਰੂ ਅਰਜਨ ਪੀਰ ਜੀ ਸਾਨੂੰ ਮਿਲ ਕੇ ਗਏ ਸਨ ਤਾਂ ਕਿੱਥੇ ਰਹੇ ਤੇ ਕਿਸ ਤਰ੍ਹਾਂ ਉਹਨਾਂ ਦੀ ਸੇਵਾ ਕੀਤੀ ਗਈ? ਮੈਂ ਤਾਂ ਜਿਤਨਾ ਚਿਰ ਉਹਨਾਂ ਨਾਲ ਗੱਲਬਾਤ ਕਰਦਾ ਰਿਹਾ ਸੀ ਤਾਂ ਮੇਰਾ ਮਨ ਬੜਾ ਖੁਸ਼ ਹੋਇਆ ਸੀ। ਉਹਨਾਂ ਦੇ ਦੀਦਾਰ ਨਾਲ ਮੇਰਾ ਮਨ ਠੰਡਾ ਹੋ ਗਿਆ ਸੀ। ਮੁੜ ਮੈਨੂੰ ਯਾਦ ਹੀ ਭੁੱਲ ਗਈ ਨਾ, ਨਾ ਕਿਸੇ ਨੇ ਮੈਨੂੰ ਚੇਤਾ ਕਰਾਇਆ। ਚੰਦੂ ਸ਼ਾਹ ਨੇ ਬੁਰਾ ਜਿਹਾ ਮੂੰਹ ਬਣਾ ਕੇ ਉੱਤਰ ਦਿੱਤਾ ਕਿ ਪਾਤਸ਼ਾਹ ਸਲਾਮਤ, ਕੀ ਦੱਸਾਂ, ਮੈਂ ਆਪ ਦੇ ਹੁਕਮ ਅਨੁਸਾਰ ਗੁਰੂ ਜੀ ਨੂੰ ਘਰ ਲੈ ਗਿਆ ਔਰ ਸੇਵਾ ਕੀਤੀ। ਫਿਰ ਮੈਂ ਸਮਝਾਇਆ ਕਿ ਤੁਸੀਂ ਪੀਰ ਹੋ, ਹਿੰਦੂ ਮੁਸਲਮਾਨ ਦੇ ਸਾਂਝੇ ਹੋ, ਪਾਤਸ਼ਾਹੀ ਅਮਨ ਵਿੱਚ ਖਲਲ ਨਾ ਪਾਓ, ਆਪਣੇ ਪਾਸ ਚੋਰਾਂ ਨੂੰ ਨਾ ਰੱਖੋ। ਜੋ ਤੁਸਾਂ ਸਾਹਿਬਜ਼ਾਦੇ ਨੂੰ ਮਦਦ ਦੇ ਕੇ ਪਾਤਸ਼ਾਹ ਦੀ ਹੁਕਮ ਅਦੂਲੀ ਕੀਤੀ ਹੈ ਤੇ ਪਾਤਸ਼ਾਹ ਵੱਲੋਂ ਆਪ ਨੂੰ ਜੋ ਦੋ ਲੱਖ ਰੁਪਏ ਦਾ ਡੰਡ ਲੱਗਾ ਹੈ, ਸੋ ਆਪ ਦੋ ਤਿੰਨ ਵੇਰ ਕਰਕੇ ਦੇ ਦਿਓ। ਦੋ ਤਿੰਨ ਦਿਨ ਮੈਂ ਇਸ ਤਰ੍ਹਾਂ ਸਮਝਾਉਂਦਾ ਰਿਹਾ। ਚੌਥੇ ਦਿਨ ਉਹਨਾਂ ਨੂੰ ਹੈਜ਼ਾ ਹੋ ਗਿਆ। ਮੈਂ ਬਹੁਤ ਇਲਾਜ ਕੀਤਾ, ਮਗਰ ਉਹ ਦਿਨ ਚੜ੍ਹਦੇ ਨਾਲ ਗੁਜ਼ਰ ਗਏ। ਇਹ ਸੁਣਿਆ ਗਿਆ ਕਿ ਲਾਹੌਰ ਆਉਣ ਲੱਗੇ ਆਪਣੇ ਪੁੱਤਰ ਨੂੰ ਗੱਦੀ ਤੇ ਬੈਠਾ ਲਾਏ ਸਨ। ਸੋ ਹੁਣ ਉਹਨਾਂ ਦੇ ਪੁੱਤਰ ਨੇ ਫਕੀਰ ਫਕੀਰੀ ਗੱਦੀ ਤੋਂ ਉਲਟ ਕੰਮ ਕਰ ਲਿਆ ਹੈ, ਜੋ ਸ਼ਸਤਰ ਪਹਿਨ ਲਏ ਹਨ, ਕਲਗੀ ਮੱਥੇ ਤੇ ਬੰਨ੍ਹ ਲਈ ਹੈ, ਆਪਣੇ ਸਿੱਖਾਂ ਨੂੰ ਸਭ ਹਥਿਆਰ ਬੰਦ ਕਰ ਲਿਆ ਹੈ, ਹੋਰ ਵੀ ਪੰਜ ਸੱਤ ਸੌ ਸੂਰਮਾ ਨੌਕਰ ਰੱਖ ਲਿਆ ਹੈ। ਰੋਜ਼ ਸ਼ਿਕਾਰ ਖੇਡਣ ਜਾਂਦਾ ਹੈ, ਮਾਝਾ ਦੇਸ਼ ਦਬਾ ਦਬ ਫੌਜ ਵਿੱਚ ਭਰਤੀ ਕਰੀ ਜਾਂਦਾ ਹੈ।
ਆਪ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਅਸੀਂ ਆਪ ਦਾ ਨਿੰਮ ਨਮਕ ਖਾਂਦੇ ਹੋਏ ਆਪ ਦਾ ਹੱਕ ਅਦਾ ਕਰਨਾ ਚਾਹੁੰਦੇ ਹਾਂ। ਤੁਸੀਂ ਉਸ ਨੂੰ ਸਦਵਾ ਕੇ ਸਾਰੀ ਗੱਲ ਪੁੱਛੋ ਤੇ ਆਪਣੇ ਅੱਖੀਂ ਵੀ ਵੇਖੋ, ਫਿਰ ਸਾਨੂੰ ਨਾ ਕਹਿਣਾ ਕਿ ਤੁਸਾਂ ਦੱਸਿਆ ਨਹੀਂ ਸੀ। ਪਾਤਸ਼ਾਹ ਸੁਣ ਕੇ ਸੋਚੀਂ ਪੈ ਗਿਆ ਅਤੇ ਉੱਠ ਕੇ ਮਹਿਲਾਂ ਨੂੰ ਚਲਾ ਗਿਆ। ਪਾਤਸ਼ਾਹ ਨੇ ਵਜ਼ੀਰ ਖਾਂ ਨੂੰ ਪੁੱਛਿਆ। ਅਗਲੇ ਭਲਕ ਪਾਤਸ਼ਾਹ ਨੇ ਵਜ਼ੀਰ ਖਾਂ ਨੂੰ ਵੱਖਰਿਆ ਬੁਲਾਇਆ ਔਰ ਚੰਦੂ ਦੀਵਾਨ ਦੀਆਂ ਸਾਰੀਆਂ ਕੀਤੀਆਂ ਗੱਲਾਂ ਸੁਣਾ ਕੇ ਪੁੱਛਿਆ ਕਿ ਤੁਹਾਡੀ ਕੀ ਰਾਏ ਹੈ? ਵਜ਼ੀਰ ਖਾਂ ਨੇ ਅਰਜ਼ ਕੀਤੀ, ਪਾਤਸ਼ਾਹ ਸਲਾਮਤ, ਇਹ ਗੱਲ ਬਹੁਤ ਲੰਬੀ ਚੌੜੀ ਹੈ। ਇਹ ਤਾਂ ਆਪ ਨੂੰ ਪਤਾ ਹੀ ਹੈ ਜੋ ਗੁਰੂ ਨਾਨਕ ਪੀਰ ਦੀ ਗੱਦੀ ਅਜ਼ਮਤ ਦਾ ਘਰ ਹੈ। ਆਪ ਦੇ ਬਜ਼ੁਰਗਾਂ ਨੂੰ ਉਸੇ ਗੱਦੀ ਦੀ ਬਖਸ਼ੀ ਹੋਈ ਬਰਕਤ ਹੈ। ਆਪ ਦੇ ਪਿਤਾ ਜੈਮਲ ਫਤਿਹ ਤੇ ਉਸ ਗੱਦੀ ਨੇ ਹੀ ਫਤਿਹ ਦਿਲਾਈ ਸੀ। ਆਪ ਦੇ ਪਿਤਾ ਬਾਬਾ ਉਸ ਗੱਦੀ ਦੇ ਮੁਰੀਦ ਬਣੇ ਬਣੇ ਰਹੇ ਹਨ, ਸੋ ਅਜੇ ਤੱਕ ਉਸ ਗੱਦੀ ਵਿੱਚ ਕੋਈ ਫਰਕ ਨਹੀਂ ਪਿਆ। ਆਪ ਨੇ ਪੰਜਵੀਂ ਗੱਦੀ ਦੇ ਮਾਲਕ ਗੁਰੂ ਅਰਜਨ ਪੀਰ ਨਾਲ ਮੁਲਾਕਾਤ ਕਰਨ ਵੇਲੇ ਵੇਖਿਆ ਹੋਵੇਗਾ ਕੈਸੇ ਸ਼ਾਂਤ ਰੂਪ ਸਨ। ਸੋ ਇਸ ਵਕਤ ਸਾਰੇ ਦੇਸ਼ ਵਿੱਚ ਰੌਲਾ ਮੱਚਿਆ ਹੋਇਆ ਹੈ ਕਿ ਦੀਵਾਨ ਜੀ ਨੇ ਉਹਨਾਂ ਨੂੰ ਕਿਸੇ ਵੈਰ ਨਾਲ ਦੁੱਖ ਦੇ ਕੇ ਮਾਰਿਆ ਹੈ। ਸੋ ਮੈਂ ਬਹੁਤ ਨਹੀਂ ਖੋਲ੍ਹ ਕੇ ਦੱਸਣਾ ਚਾਹੁੰਦਾ, ਆਪ ਉਹਨਾਂ ਦੇ ਪੁੱਤਰ ਛੇਵੇਂ ਗੁਰੂ ਜੀ ਨੂੰ ਸਦਵਾ ਕੇ ਦੇਖ ਲਓ। ਪਾਤਸ਼ਾਹ ਨੇ ਕਿਹਾ, ਵਜ਼ੀਰ ਖਾਨ ਜੀ, ਮੇਰਾ ਮਨ ਨਹੀਂ ਮੰਨਦਾ ਕਿ ਗੁਰੂ ਗੱਦੀ ਵਿੱਚ ਫਰਕ ਆ ਗਿਆ ਹੈ, ਮਗਰ ਮੈਨੂੰ ਸਮਝ ਨਹੀਂ ਆਉਂਦੀ ਕਿ ਚੰਦੂ ਸ਼ਾਹ ਦੀਵਾਨ ਉਸ ਗੱਦੀ ਦੇ ਵਰ ਖਿਲਾਫ ਕਿਉਂ ਗੱਲਾਂ ਦੱਸਦਾ ਹੈ ਤੇ ਨਾਲ ਹੋਰਨਾਂ ਉਮਰਾਵਾਂ ਨੇ ਵੀ ਹਾਂ ਵਿੱਚ ਹਾਂ ਮਿਲਾਈ ਹੈ। ਇਸ ਲਈ ਨਿਰਣਾ ਕਰਨਾ ਜ਼ਰੂਰੀ ਮਾਲੂਮ ਹੁੰਦਾ ਹੈ। ਸੋ ਆਪ ਜਾਓ, ਪੀਰ ਜੀ ਨੂੰ ਅਦਬ ਨਾਲ ਸਲਾਮ ਕਰਕੇ ਦਿੱਲੀ ਲਿਆਓ। ਪਾਤਸ਼ਾਹ ਦਾ ਹੁਕਮ ਸੁਣ ਕੇ ਵਜ਼ੀਰ ਖਾਂ ਬੜੀ ਖੁਸ਼ੀ ਨਾਲ ਕੁਝ ਕੁ ਸਿਪਾਹੀ ਲੈ ਕੇ ਤੁਰ ਪਿਆ। ਹੌਲੀ-ਹੌਲੀ ਅੰਮ੍ਰਿਤਸਰ ਪਹੁੰਚੇ। ਇੱਕ ਜਗ੍ਹਾ ਡੇਰਾ ਕਰਕੇ ਰਾਤ ਆਰਾਮ ਕੀਤਾ। ਭਲਕੇ ਗੁਰੂ ਜੀ ਨੇ ਦੀਵਾਨ ਸਜਾਇਆ ਔਰ ਵਜ਼ੀਰ ਖਾਂ ਨੂੰ ਸੱਦਿਆ। ਵਜ਼ੀਰ ਖਾਂ ਨੇ ਬੜੇ ਅਦਬ ਨਾਲ ਆਣ ਕੇ ਸਲਾਮ ਕੀਤੀ ਔਰ ਪਾਤਸ਼ਾਹ ਵੱਲੋਂ ਸਲਾਮ ਕਰਕੇ ਅਰਜ਼ ਕੀਤੀ, ਮਹਾਰਾਜ, ਆਪ ਮਿਹਰ ਕਰਕੇ ਪਾਤਸ਼ਾਹ ਨੂੰ ਦੀਦਾਰ ਦਿਓ। ਇਹ ਨਜ਼ਰ ਆਪ ਵੱਲ ਪਾਤਸ਼ਾਹ ਨੇ ਭੇਜੀ ਹੈ, ਪ੍ਰਵਾਨ ਕਰੋ। ਵਜ਼ੀਰ ਖਾਂ ਨੇ ਕੀਮਤੀ ਦੁਸ਼ਾਲੇ ਆਦਿਕ ਅਮੋਲਕ ਵਸਤਾਂ ਹਾਜ਼ਰ ਕੀਤੀਆਂ। ਗੁਰੂ ਜੀ ਨੇ ਕਿਹਾ, ਵਜ਼ੀਰ ਖਾਨ ਜੀ, ਆਪ ਅੱਜ ਆਰਾਮ ਕਰੋ, ਕੱਲ੍ਹ ਤੁਹਾਨੂੰ ਦੱਸਾਂਗੇ। ਗੁਰੂ ਜੀ ਨੇ ਮਸੰਦਾਂ ਨੂੰ ਹੁਕਮ ਦਿੱਤਾ ਕਿ ਗੁਰੂ ਕੇ ਲੰਗਰ ਵਿੱਚੋਂ ਵਜ਼ੀਰ ਖਾਨ ਜੀ ਦੇ ਡੇਰੇ ਰਸਦ ਭੇਜ ਦਿਓ। ਰਾਤ ਗੁਰੂ ਜੀ ਨੇ ਘਰ ਆਣ ਕੇ ਮਾਤਾ ਜੀ ਨਾਲ ਸਾਰੀ ਗੱਲ ਕੀਤੀ। ਸਾਹਿਬ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਮੁਖੀ ਸਿੱਖ ਬੁਲਾਏ। ਸਭ ਨੇ ਆਪੋ ਆਪਣੀ ਰਾਏ ਦਿੱਤੀ। ਅੰਤ ਸਭ ਨੇ ਆਖਿਆ, ਸੱਚੇ ਪਾਤਸ਼ਾਹ, ਆਪ ਘਟ ਘਟ ਦੀ ਜਾਣਨ ਵਾਲੇ, ਸਾਰੇ ਕਾਰਨਾਂ ਦੇ ਮੁੱਢ ਹੋ, ਇਸ ਲਈ ਅਸੀਂ ਥੋੜ੍ਹੀ ਬੁੱਧੀ ਕੀ ਕਹਿ ਸਕਦੇ ਹਾਂ। ਸੋ ਜੋ ਆਪ ਜੀ ਨੂੰ ਭਾਉਂਦਾ ਹੈ ਸੋ ਕਰੋ। ਗੁਰੂ ਜੀ ਦਿੱਲੀ ਨੂੰ ਤਿਆਰ ਹੋ ਗਏ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਆਰੰਭ ਹੋਇਆ। ਗੁਰੂ ਜੀ ਨੇ ਇਸ਼ਨਾਨ ਕਰਕੇ ਸ਼ਸਤਰ ਵਸਤਰ ਪਹਿਨ ਕੇ ਦੀਵਾਨ ਵਿੱਚ ਆ ਬਿਰਾਜੇ। ਉਸ ਵੇਲੇ ਵਜ਼ੀਰ ਖਾਨ ਨੂੰ ਸਦਵਾ ਲਿਆ। ਗੁਰੂ ਘਰ ਦੇ ਕੀਰਤਨ ਨੂੰ ਸੁਣ ਕੇ ਵਜ਼ੀਰ ਖਾਂ ਬੜਾ ਪ੍ਰਸੰਨ ਹੋਇਆ। ਭੋਗ ਪੈ ਕੇ ਕੜਾਹ ਪ੍ਰਸ਼ਾਦ ਵਰਤਿਆ। ਵਜ਼ੀਰ ਖਾਂ ਨੇ ਗੁਰੂ ਘਰ ਦਾ ਬੜਾ ਜਸ ਕੀਤਾ। ਦੱਸਿਆ, ਮਹਾਰਾਜ, ਜਦ ਮੈਨੂੰ ਜਲੋਦਰ ਰੋਗ ਹੋਇਆ ਸੀ ਤਾਂ ਮੈਂ ਬੜਾ ਦੁਖੀ ਸੀ।
ਆਪ ਦੇ ਸਿੱਖ ਦੀ ਜ਼ਬਾਨੀ ਜਿਉਂ-ਜਿਉਂ ਮੈਂ ਗੁਰਬਾਣੀ ਦਾ ਪਾਠ ਸੁਣਿਆ, ਮੇਰਾ ਰੋਗ ਦੂਰ ਹੋ ਗਿਆ। ਉਸ ਦਿਨ ਤੋਂ ਮੈਂ ਆਪ ਆਪਣੇ ਪਾਸ ਇੱਕ ਗੁਰਸਿੱਖ ਰੱਖਿਆ ਹੋਇਆ ਹੈ। ਉਸ ਪਾਸੋਂ ਮੈਂ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਦਾ ਹਾਂ। ਸਾਰਾ ਦਿਨ ਮੇਰਾ ਮਨ ਸ਼ਾਂਤ ਰਹਿੰਦਾ ਹੈ। ਮੈਂ ਗੁਰੂ ਘਰ ਦਾ ਮੁਰੀਦ ਹਾਂ। ਆਪ ਨਾਲ ਚੰਦੂ ਦੀਵਾਨ ਨੇ ਬੜੀ ਵਿਰੋਧਤਾ ਕੀਤੀ ਹੈ। ਹੁਣ ਵੀ ਪਾਤਸ਼ਾਹ ਨੂੰ ਉਸ ਨੇ ਬਹੁਤ ਭਖਾਇਆ ਹੈ। ਪਾਤਸ਼ਾਹ ਨੇ ਜਦ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਬਹੁਤ ਸਾਰੀਆਂ ਗੱਲਾਂ ਦੱਸੀਆਂ, ਪਰ ਪੂਰਾ ਹਾਲ ਮੈਂ ਨਹੀਂ ਸੁਣਾਇਆ, ਕਿਉਂਕਿ ਜਦ ਆਪ ਚੱਲ ਕੇ ਮਿਲੋਗੇ ਤਾਂ ਚੰਦੂ ਦੇ ਪਾਪ ਉਘੇੜ ਦਿਓਗੇ। ਫਿਰ ਜੋ ਦਾਸ ਪਾਸੋਂ ਹੋ ਸਕੇਗਾ ਪਾਤਸ਼ਾਹ ਨੂੰ ਆਖਾਂਗਾ। ਗੁਰੂ ਜੀ ਨੇ ਤਿਆਰੀ ਕਰ ਲਈ, ਪੰਜ ਸੌ ਸਵਾਰ ਨਾਲ ਲੈ ਲਿਆ, ਘੋੜੇ ਦੇ ਸਵਾਰ ਹੋ ਗਏ। ਵਜ਼ੀਰ ਖਾਂ ਵੀ ਮਗਰ ਘੋੜਾ ਲਾਇਆ, ਨਗਾਰਾ ਵਜਾ ਕੇ ਕੂਚ ਕਰ ਦਿੱਤਾ। ਸਭ ਸੰਗਤ ਹੁੰਮ ਹੁਮਾ ਕੇ ਨਾਲ ਤੁਰ ਪਈ। ਦੋ ਕੋਹ ਤੇ ਜਾ ਕੇ ਡੇਰਾ ਕਰ ਲਿਆ। ਫਿਰ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਨੂੰ ਘਰ ਦੀ ਸਾਰੀ ਸੌਂਪਣਾ ਕਰਕੇ ਮੋੜ ਦਿੱਤਾ। ਨਗਰ ਦੀਆਂ ਸੰਗਤਾਂ ਭੇਟਾ ਲੈ ਕੇ ਹਾਜ਼ਰ ਹੋਈਆਂ। ਰੋਜ਼ ਗੁਰੂ ਜੀ ਦਸ ਕੋਹ ਦਾ ਪੰਧ ਕਰਦੇ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਤੁਰੇ ਜਾਂਦੇ। ਰਸਤੇ ਵਿੱਚ ਸ਼ਿਕਾਰ ਖੇਡਦੇ ਵਜ਼ੀਰ ਖਾਨ ਦੇ ਨਾਲ ਨਾਲ ਚੱਲਦੇ, ਰਸਤੇ ਦੀਆਂ ਸੰਗਤਾਂ ਨੂੰ ਸਤਨਾਮ ਦਾ ਉਪਦੇਸ਼ ਦਿੰਦੇ ਤੁਰੇ ਜਾਂਦੇ। ਵਜ਼ੀਰ ਖਾਂ ਗੁਰੂ ਜੀ ਦੀ ਮਹਿਮਾ ਦੇਖ ਦੇਖ ਬੜਾ ਪ੍ਰਸੰਨ ਹੁੰਦਾ। ਥੋੜ੍ਹੇ ਦਿਨਾਂ ਵਿੱਚ ਹੀ ਦਿੱਲੀ ਪਹੁੰਚ ਗਏ। ਦਰਿਆ ਜਮਨਾ ਦੇ ਕਿਨਾਰੇ ਖੁੱਲ੍ਹੇ ਮੈਦਾਨ ਵਿੱਚ ਤੰਬੂ ਕਨਾਤਾਂ ਲਗਵਾ ਕੇ ਵਜ਼ੀਰ ਖਾਂ ਨੇ ਗੁਰੂ ਜੀ ਦਾ ਡੇਰਾ ਕਰਵਾਇਆ। ਦਿੱਲੀ ਦੀ ਸੰਗਤ ਹੁੰਮ ਹੁਮਾ ਕੇ ਸਤਿਗੁਰੂ ਦੇ ਦਰਸ਼ਨ ਨੂੰ ਆਈ। ਭੇਟਾ ਦੇ ਅਬਾਰ ਅੰਬਾਰ ਲੱਗ ਗਏ ਔਰ ਸਾਰਾ ਦਿਨ ਸੰਗਤ ਨੂੰ ਦਰਸ਼ਨ ਦੀ ਬਾਰੀ ਨਾ ਆਈ। ਵਜ਼ੀਰ ਖਾਂ ਸਭ ਮਹਿਮਾ ਦੇਖਦਾ ਰਿਹਾ। ਹਾਂਜੀ, ਸੋ ਇਹ ਸਾਡੀ ਕਥਾ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਅੱਗੇ ਵਜ਼ੀਰ ਖਾਂ ਦੇ ਦਰਬਾਰ ਦੇ ਵਿੱਚ ਕੀ ਹੋਣਾ ਉਹ ਅਸੀਂ ਅਗਲੀ ਕਥਾ ਵੀਡੀਓ ਦੇ ਵਿੱਚ ਉਹਦੇ ਬਾਰੇ ਸੁਣਾਵਾਂਗੇ ਜ਼ਰੂਰ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.